ਗੁੱਡ ਮਾਰਨਿੰਗ ਸਾਰਿਆਂ ਨੂੰ। ਝਾੜੂ ਫੇਰਨ, ਸਫਾਈਆਂ ਕਰਨ, ਪਲਕ ਨੂੰ ਛੱਡ ਆਏ ਆ।
ਦੀਵਾਲੀ ਬਹੁਤ ਵਧੀਆ ਲੰਘ ਗਈ ਆ। ਬਹੁਤ ਇੰਜੋਏ ਕੀਤਾ ਨਿਆਣਿਆਂ।
ਬਹੁਤ ਇੰਜੋਏ ਕੀਤਾ ਤੇ ਅਜੇ ਪਿਛਲਾ ਵਲੌਗ ਵੀ ਨਹੀਂ ਆਪਾਂ ਪਾਇਆ ਨਾ, ਕਿਉਂਕਿ ਵਲੌਗ ਸੀਗਾ ਵੱਡਾ, ਐਡਿਟ ਕਰਨ ਨੂੰ ਟਾਈਮ ਲੱਗਣਾ ਸੀਗਾ। ਅੱਜ ਬਣਾਈਆਂ ਮੂਲੀ ਵਾਲੀਆਂ ਪਰੌਂਠੀਆਂ। ਪਰੌਂਠੀਆਂ ਓਏ ਗਰਮਾ ਗਰਮ।
ਗੋਭੀ ਦੀ ਸਬਜ਼ੀ ਨੂੰ ਲਾ ਲਈਏ ਤੜਕਾ, ਬਣ ਜਾਣੀ ਆ। ਓਦਾਂ ਪੱਲੂ ਨੇ ਆਣਾ ਆ ਜਾ ਕੇ, 2:40 ਤੇ ਛੁੱਟੀ ਹੋਣੀ ਜੀ।
ਇੱਧਰ ਖਾਂਦੇ ਪਏ ਆ ਹੁਣ ਦੁਪਹਿਰ ਦੀ ਰੋਟੀ। ਹਾਂਜੀ।
ਸਾਡੇ ਘਰ ਮੋਰ ਬੋਲਦੇ ਆ, ਅਸੀਂ ਮੋਰ ਰੱਖੇ।
ਅਸੀਂ ਮੋਰ ਰੱਖੇ ਹੋਏ ਆ।
ਜਿੱਦਾਂ ਤੁਹਾਨੂੰ ਦੱਸਿਆ ਸੀਗਾ ਜੀ ਅਸੀਂ ਫਰਿੱਜ, ਹੁਣ ਅਸੀਂ ਇਹਦੇ ਲਿਆਣੇ ਆ ਮੈਟ। ਮੈਨੂੰ ਕਹਿੰਦੇ ਮੈਂ ਉਹਨਾਂ ਦੇ ਆਇਆ ਤੇ ਕਹਿੰਦੇ ਚੱਲ ਤੂੰ ਕੱਲੀ ਆ ਘਰ, ਜਾਂ ਆਪਾਂ ਗੱਲਾਂ ਬਾਤਾਂ ਮਾਰਦੇ ਆ।
ਤੁਹਾਡੇ ਆਪਣੇ ਸੱਪ ਸਿਆਪੇ ਪੈਂਦੇ ਰਹਿੰਦੇ ਆ।
ਬੈੱਡ ਦੇ ਉੱਤੇ ਛਿਪਕਲੀ ਚੜ ਗਈ ਤੇ ਇਹ ਚੀਕਾਂ ਮਾਰਦੀ ਆ, ਕਹਿੰਦੀ ਛਿਪਕਲੀ ਬੈੱਡ ਦੇ ਉੱਤੇ ਚੜੀ ਹੋਈ ਆ।
ਮੈਂ ਕਿਹਾ ਸ਼ਾਇਦ ਇਹ ਪੱਲੂ ਦੀ ਰਹਿ ਗਈ।
ਹਾਏ ਯਾਰ, ਢਿੱਡ ਕੀ ਕਰੂਗਾ, ਕਦੀ ਵਿਚਾਰਾ ਠੰਡਾ ਤੇ ਕਦੀ ਤੱਤਾ, ਉਹਨੂੰ ਪਹਿਲਾਂ ਡਿਸਾਈਡ ਕਰ ਦੋ ਠੰਡਾ ਹੋਵਾਂਗੇ ਤੱਤਾ।
ਉਹਦੀ ਆਵਾਜ਼ ਨਹੀਂ ਨਿਕਲਦੀ ਪਈ ਗੱਲ ਕਰਦੀ ਸੀ।
ਮੈਂ ਕੀ ਕਰੂੰਗੀ?
ਤੂੰ ਪਰੋਸ ਕੇ ਲਿਆ ਪਤੀ ਦੇਵ ਲਈ। ਪੂਰੀਆਂ ਦੇ ਨਾਲ ਗੋਭੀ ਦੀ ਸਬਜ਼ੀ ਤੇ ਲਓ ਜੀ, ਅੱਜ ਆ ਜਾਣਾ ਮਜ਼ਾ। ਤੁਸੀਂ ਕਰੋ ਜੀ ਬਲੌਗ the and ਫਿਰ।
ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ
ਨਵੇਂ ਬਲੌਗ 'ਚ। ਲਓ ਜੀ, ਮਾਰਨਿੰਗ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਆਪਾਂ ਆ ਗਏ ਆ ਜੀ, ਦੇਖੋ ਸਵੇਰੇ ਸਵੇਰੇ ਝਾੜੂ ਫੇਰਨ, ਸਫਾਈਆਂ ਕਰਨ, ਪਲਕ ਨੂੰ ਛੱਡ ਆਏ ਆ। ਰਾਤੀ ਇਹਨਾਂ ਨੇ ਪਟਾਕੇ ਚਲਾਏ ਫਿਰ ਪੌਪ ਪੌਪ ਪਲਕ ਹੋਣਾਂ ਨੇ, ਤੇ ਦੇਖੋ ਕਿੰਨਾ ਗੰਦ ਪਾਇਆ। ਚਲੋ ਕਰੋ ਬਲੌਗ ਸ਼ੁਰੂ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਦੀਵਾਲੀ ਬਹੁਤ ਵਧੀਆ ਲੰਘ ਗਈ ਆ। ਬਹੁਤ ਇੰਜੋਏ ਕੀਤਾ ਨਿਆਣਿਆਂ।
ਬਹੁਤ ਇੰਜੋਏ ਕੀਤਾ ਤੇ ਕੱਲ ਅਸੀਂ ਬਲੌਗ ਨਹੀਂ ਪਾਇਆ ਕਿਉਂਕਿ ਬਲੌਗ
ਸਫਾਈਆਂ ਵੀ ਅਸੀਂ ਬਹੁਤ ਕੀਤੀਆਂ।
ਹਾਂ, ਕਿਉਂਕਿ ਬਲੌਗ ਸਾਡਾ ਸੀਗਾ ਥੋੜਾ ਜਿਹਾ ਵੱਡਾ।
ਤੇ ਨਾ ਅਸੀਂ ਦੂਸਰੇ ਦਿਨ ਦਾ ਬਣਾਇਆ। ਕੱਲ ਅਸੀਂ ਗਏ ਸੀਗੇ ਤੱਲਣ ਸਾਹਿਬ ਮੱਥਾ ਟੇਕਣ। ਮੈਂ ਤੇ ਅਸੀਂ ਦੋਨੇ ਜਣੇ ਗਏ ਸੀ ਸਕੂਟੀ ਤੇ।
ਆਪਾਂ ਦੋਨੇ ਗਏ ਸੀਗੇ।
ਹਾਂ। ਬਲੌਗ ਅਸੀਂ ਕੱਲ ਫਿਰ ਬਣਾਇਆ ਨਹੀਂ ਹਰਮਨ।
ਬਣਾਇਆ ਨਹੀਂ ਤੇ ਅਜੇ ਪਿਛਲਾ ਵਲੌਗ ਵੀ ਨਹੀਂ ਆਪਾਂ ਪਾਇਆ ਨਾ, ਕਿਉਂਕਿ ਵਲੌਗ ਸੀਗਾ ਵੱਡਾ, ਐਡਿਟ ਕਰਨ ਨੂੰ ਟਾਈਮ ਲੱਗਣਾ ਸੀਗਾ। ਮੈਂ ਕਿਹਾ ਵੀ ਆਪਾਂ ਅਗਲੇ ਦਿਨ ਪਾਵਾਂਗੇ। ਹੁਣ ਅੱਜ ਤੋਂ ਰੈਗੂਲਰ ਆਊਗੇ ਵਲੌਗ ਫਿਰ।
ਹੁਣ ਪਲਕ ਨੂੰ ਛੱਡ ਕੇ ਆਏ ਆ ਸਕੂਲ, ਆ ਕੇ ਮੈਂ ਕਿਹਾ ਪਹਿਲਾਂ ਕੋਠਾ
ਪਹਿਲਾਂ ਸਫਾਈ ਕਰ ਲਈਏ ਤੇ ਬੂਟਿਆਂ ਨੂੰ ਪਾ ਲਈਏ ਪਾਣੀ।
ਉਸ ਤੋਂ ਬਾਅਦ ਫਿਰ ਥੱਲੇ ਵਾਲੇ ਕੰਮ ਸਾਰੇ ਥੱਲੇ ਦੇ ਕਰਦੇ ਆ ਜਾ ਕੇ।
ਹਾਂ, ਬਿਲਕੁਲ ਬਿਲਕੁਲ।
ਜੋ ਜੋ ਕਰਨ ਵਾਲੇ ਹੈਗੇ।
ਚਲੋ ਬਣੇ ਰਹੀਓ ਵਲੌਗ ਨਾਲ ਜੀ। ਬੂਟਿਆਂ ਨੂੰ ਪਾਣੀ ਪਾ ਕੇ ਤੇ ਫਿਰ ਚੱਲਦੇ ਆ ਥੱਲੇ, ਫਿਰ ਕਰਦੇ ਆ।
8:30 ਹੋਏ ਆ।
8:30 ਹੋਏ ਅਜੇ, ਕੁਛ ਵੀ ਟਾਈਮ ਥੋੜਾ ਹੀ ਹੋਇਆ ਅਜੇ। ਹੁਣ ਫੇਰ ਪੁਰਾਣੀ ਰੂਟੀਨ ਸਟਾਰਟ ਹੋ ਜਾਣੀ ਆਪਣੀ ਸ਼ੁਰੂ ਤੋਂ, ਜਿੱਦਾਂ ਹੈਗੀ ਆ, ਠੀਕ ਹੈ ਨਾ? ਬਹੁਤੇ ਕੰਮ ਕੁਮ ਮੁੱਕ ਗਏ ਸਾਰੇ ਜਿਹੜੇ ਸਫਾਈਆਂ ਸਫੂਈਆਂ ਵਾਲੇ ਸੀ।
ਕੋਠਾ ਬਿਲਕੁਲ ਸਾਫ਼ ਸੀਗਾ ਰਾਤੀ।
ਰਾਤੀ ਆਈ ਉੱਪਰ।
ਇਹਦੀ ਪੌਪ ਚਲਾ ਲਵਾਂ।
ਹਾਂ, ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਜੀ ਲਓ ਜੀ, ਆਪਾਂ ਆ ਗਏ ਆ ਜੀ ਹੁਣ ਮਾਰਨਿੰਗ ਦਾ ਨਾਸ਼ਤਾ ਕਰਨ। ਕੰਮ ਕਰ ਕਰਕੇ ਹੋ ਗਏ ਆ ਜੀ ਸਾਰੇ ਵਿਹਲੇ, ਹਨਾ? ਤੇ ਅੱਜ ਬਣਾਈਆਂ ਮੂਲੀ ਵਾਲੀਆਂ ਪਰੌਂਠੀਆਂ। ਲਓ ਜੀ, ਮੂਲੀ ਵਾਲੀਆਂ ਪਰੌਂਠੀਆਂ, ਓਏ ਗਰਮਾ ਗਰਮ।
ਤੇ ਚਲੋ ਬਾਕੀ ਹੁਣ ਅੱਜ ਦੁਪਹਿਰ ਦਾ ਕੀ ਪ੍ਰੋਗਰਾਮ?
ਗੋਭੀ। ਗੋਭੀ ਰਾਤੀ ਲੈ ਕੇ ਆਈ।
ਗੋਭੀ।
ਗੋਭੀ ਬਣਾਉਣੀ ਆ।
ਹਾਂ, ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਤੇ ਹੁਣ ਕਰਦੇ ਆ ਜੀ ਮਾਰਨਿੰਗ ਦੇ ਨਾਸ਼ਤੇ ਦੀ ਸ਼ੁਰੂਆਤ ਤੇ ਫਿਰ ਮਿਲਦੇ ਆ ਜੀ।
ਅੱਜ ਮੂਲੀ ਵਾਲੀ ਰੋਟੀ ਪਹਿਲੀ ਵਾਰ ਲੱਗੀ ਖਾਣ ਆਪਾਂ।
ਆਹ ਮੂਲੀ ਵਾਲੀ ਮੈਂ ਆਪਾਂ ਬਣਾਈ ਨਹੀਂ ਐਤਕੀ ਨਾ।
ਨਾ ਬਣਾਈ ਅੱਗੇ ਵਿੱਚ ਸਿਆਣਾ ਸੀ ਨਾ। ਆਹੋ ਗਰਮੀਆਂ ਜੀ ਆਹ ਪੁੱਛੇ ਜੇ ਬਣਾਈ ਸੀ ਇੱਕ ਵਾਰੀ।
ਉਹ ਤਾਂ ਸੀਗੀਆਂ ਦੂਜੀਆਂ
ਮੱਕੀ ਦੀ ਰੋਟੀ ਬਣਾਈ ਗਈ ਆ, ਕਣਕ ਦੀ ਤਾਂ ਸਾਨੂੰ ਖਾਓ।
ਮੱਕੀ ਦੀ ਸੀ ਨਾ, ਉਹ ਮੱਕੀ ਦੀ ਸੀਗੀ। ਚਲੋ ਬਣੇ ਰਹੀਓ ਜੀ ਬਲੌਗ ਨਾਲ ਸਾਡੇ।
ਆਓ ਟੀਵੀ ਦੇਖਦੇ ਹਾਂ।
ਇੱਧਰ ਟਾਈਮ ਹੋ ਗਿਆ ਆ ਦੁਪਹਿਰ ਦੇ 1:15 ਹੋ ਗਿਆ ਤੇ ਇੱਧਰ ਹੋ ਰਹੀ ਆ ਹੁਣ ਸਬਜ਼ੀ ਦੀ।
ਅਸੀਂ ਤਾਂ ਅੱਜ ਬਲੌਗ ਹੀ ਦੇਖਦੇ ਰਹੇ।
ਅਸੀਂ ਆਪਣਾ ਵਲੌਗ ਦੇਖਦੇ ਰਹਿ ਗਏ ਅੱਜ ਗਾਈਸ।
ਗੋਭੀ ਦੀ ਸਬਜ਼ੀ ਨੂੰ ਲਾ ਲਈਏ ਤੜਕਾ, ਬਣ ਜਾਣੀ ਆ। ਉਦਾਂ ਪੱਲੂ ਨੇ ਆਣਾ ਆ ਜਾ ਕੇ, 2:40 ਤੇ ਛੁੱਟੀ ਹੋਣੀ ਜੀ।
ਅਜੇ ਟਾਈਮ ਹੈਗਾ।
3 ਕੁ ਵੱਜ ਜਾਣੇ ਨੂੰ ਅੱਜ।
ਆਹੋ।
ਉਬਾਲ ਲਈ ਗੋਭੀ?
ਹੈਂ, ਹਾਂ, ਗੋਭੀ ਉਬਾਲ ਕੇ ਉਹ ਰੱਖ ਲਈ ਆ। ਆਲੂ ਨਹੀਂ ਅੱਗੇ ਵਾਲੇ ਆਲੂ ਘੋਲ ਬਹੁਤ ਜਾਂਦੇ ਆ।
ਹਾਂ, ਖੁਰ ਜਾਂਦੇ ਫਿਰ ਆਲੂ।
ਬਹੁਤ ਘੋਲ ਜਾਂਦੇ ਆ।
ਇੱਧਰ ਗੋਭੀ ਉਬਲ ਗਈ ਆ, ਆਲੂ ਵੀ ਕੱਟ ਕੇ ਰੱਖ ਲਏ ਆ ਤੇ ਆ ਮੰਗਾਇਆ ਸੀ ਤੇਲ ਹੁਣ ਓਏ
ਤੇਲ ਪਾਉਣਾ ਆ।
ਹਾਂ, ਤੇ ਚਲੋ।
ਬੋਲਦੇ ਤੁਸੀਂ ਉਹ ਪਰੌਂਠੀ ਖਾਧੀ ਸੀ ਮੂਲੀ ਵਾਲੀ, ਸਹੀ ਰਿਹਾ ਪੇਟ?
ਹਾਂ, ਬਿਲਕੁਲ ਸਹੀ ਹੈ।
ਓਕੇ, ਇਹਦਾ ਮਤਲਬ ਸਹੀ ਆ ਨਾ ਹੁਣ?
ਲਓ ਜੀ ਇੱਧਰ
ਹਾਂ,
ਬੋਲਦੇ ਮੈਂ ਤੁਹਾਨੂੰ ਕਹਿੰਦੀ ਸੀ, ਮੈਂ ਕਿਹਾ ਉਧਰ ਉਹਦੇ ਨਾਲ ਦੀ ਦਵਾਈ ਫੇਰ ਤੁਸੀਂ ਖਾ ਲੈਂਦੇ।
ਇਹਦੇ ਨਾਲ ਦੀ
ਇੱਕ ਅੱਧੀ ਜਿਹੜੀ ਖੁਰਾਕ ਰਾਤੀ ਤੁਹਾਨੂੰ ਮੈਂ ਦਿੱਤੀ ਸੀ ਨਾ, ਤੁਸੀਂ ਇੱਕ ਅੱਧੀ ਖੁਰਾਕ ਖਾ ਲਓ ਤੇ ਤੁਸੀਂ ਸੈਟਿੰਗ ਹੋ ਜਾਣੀ ਤੁਹਾਡੇ ਪੇਟ ਦੀ।
ਦੇ ਦੇ, ਇੱਕ ਦੀ ਖਾ ਲੈਣੇ ਫਿਰ ਦੇ ਦੇ, ਖਾ ਲੈਣੇ।
ਹਲਦੀ ਪਾਵਾਂ ਪਹਿਲਾਂ ਤਾਂ।
ਹੈ ਨੀ ਗੀ।
ਹੈਗੀ ਹੈਗੀ।
ਚਲੋ।
ਐ ਨਾ ਹੁਣ ਦਾ ਤਾਂ ਮਤਲਬ ਹੀ ਨਹੀਂ। ਲਾ ਲਈਏ ਸਬਜ਼ੀ ਨੂੰ ਤੜਕਾ ਹੁਣ। ਤੂੰ ਲਿਆ ਦਵਾਈ ਬਚਾ ਕੇ ਤੇਰੇ ਮਾਸੜ ਨੂੰ ਪਹਿਲਾਂ ਦਵਾਈ ਦੇਵਾਂ।
ਹੋਰ ਕੀ। ਹਾਂ, ਓਕੇ। ਇੱਧਰ ਟਾਈਮ ਹੋ ਗਿਆ 3:30 ਤੇ ਇੱਧਰ ਹਾਂਜੀ ਸਬਜ਼ੀ ਬਣ ਗਈ।
ਹੋਰ ਕੀ।
ਲਓ ਜੀ, ਇੱਧਰ ਬਣਦੀ ਪਈ ਆ ਹੁਣ ਰੋਟੀ।
ਹੋਰ।
ਹੋਰ ਕੀ,
ਸਬਜ਼ੀ
ਸਬਜ਼ੀ ਦਿਖਾ ਦਿਓ। ਲਓ ਜੀ, ਸਬਜ਼ੀ ਬਣ ਗਈ ਹੈ।
ਹੋਰ ਕੀ। ਫੁਲਕੇ ਵੀ ਲਾ ਲਵਾਂ।
ਹੋਰ ਕਿੰਨੇ ਕੁ ਰਹਿ ਗਏ?
ਬਸ ਦੋ ਰਹਿ ਗਏ ਫੁਲਕੇ।
ਠੀਕ ਆ, ਚਲੋ। ਪੱਲੂ ਵੀ ਆ ਗਈ ਆ ਸਕੂਲ ਤੋਂ।
ਹੋਰ ਕੀ, ਪੱਲੂ ਵੀ ਹੁਣ ਖਾਣਾ। ਮੈਂ ਕਿ ਰੋਟੀ ਕੰਮ ਬੜੀ ਮਾੜਾ ਬਾਜ਼ਾਰ ਜਾਣਾ ਹੈ, ਫਿਰ ਥੋੜਾ ਸਮਾਨ ਲੈ ਕੇ ਆਉਣਾ ਬਾਜ਼ਾਰੋਂ।
ਠੀਕ ਹੈ, ਠੀਕ ਹੈ, ਚਲੋ ਠੀਕ ਆ।
ਹੋਰ।
ਬਣਾ ਲਈਏ ਰੋਟੀ, ਫਿਰ ਖਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ, ਹਨਾ।
ਹਾਂ, ਹੋਰ।
ਚਲੋ, ਇੱਧਰ 4 ਵੱਜ ਗਏ ਤੇ ਇੱਧਰ ਖਾਂਦੇ ਪਏ ਆ ਹੁਣ ਦੁਪਹਿਰ ਦੀ ਰੋਟੀ। ਹਾਂਜੀ,
ਸਾਡੇ ਘਰ ਮੋਰ ਬੋਲਦੇ ਆ, ਅਸੀਂ ਮੋਰ ਰੱਖੇ।
ਇਹ ਮੋਰ ਰੱਖੇ ਹੋਏ ਆ, ਇਨਵਿਜ਼ੀਬਲ ਮੋਰ ਆ।
ਆ ਦੇਖੋ ਜੀ, ਆਹ ਵਾਲੀ ਫਰਿੱਜ ਵਿਚਾਰੀ ਹੁਣ ਦੁਕਾਨੇ ਜਾਊਗੀ।
ਹਾਂ,
4 ਵਜੇ ਤੋਂ ਬਾਅਦ ਭਿੰਡੀਆਂ ਲੱਗਣ ਲੈਣੀ।
ਆ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਜੀ ਅਸੀਂ ਫਰਿੱਜ, ਹੁਣ ਅਸੀਂ ਇਹਦੇ ਲਿਆਣੇ ਆ ਮੈਟ ਇਹਦੇ ਵਿੱਚ ਵਿਛਾਉਣ ਲਈ।
ਫ੍ਰਿਜ ਮੈਟ।
ਜਾਣਾ ਬਾਜ਼ਾਰ, ਮੈਟ ਲੈ ਕੇ ਆਣੇ ਆ।
ਠੀਕ ਹੈ,
ਜਿਹੜੀ ਆਪਾਂ ਸਵੇਰੇ ਬਰਫ਼ ਨਹੀਂ ਰੱਖੀ, ਪੈਦਾ ਹੋ ਗਈ।
ਆਹੋ, ਪੈ ਹੋਈ।
ਪੈਦਾ ਹੋ ਗਈ।
ਸਵੇਰੇ ਰੱਖੀ ਆ ਟੁਕੜੀਆਂ ਵਾਲੀ ਜਿਹੜੀ ਏਦਾਂ ਘੁਮਾ ਕੇ ਨੀ ਨਿਕਲਦੀ। ਮੈਂ ਕਿਹਾ ਬੱਲੂ ਪੈਦਾ ਹੋ ਗਈ ਬਾਲੂ।
ਜੰਮੀ ਨਹੀਂ, ਉਹ ਪੈਦਾ ਹੋ ਗਈ।
ਬਸ ਛੇਤੀ ਚੱਲਦੀ ਹੈ।
ਹਾਂ।
ਚਲੋ।
ਨਹੀਂ, ਮੈਂ ਆਊਂਗਾ ਨਾਲ।
ਉਧਰ ਨਾਲ ਸਾਫ਼ ਕਰ ਦੂੰ ਮਾੜਾ ਜਿਹਾ, ਹਨਾ ਜੀ।
ਹੋਰ ਕੀ, ਚਲੋ।
ਵਿਚਾਰੀ ਇੱਕ ਜਲਦੀ ਸੇ।
ਖਾ ਲਓ ਖਾਣਾ। ਇੱਧਰ ਟਾਈਮ ਸ਼ਾਮ ਦੇ 5 ਵੱਜ ਗਏ ਤੇ ਇੱਧਰ ਲੱਗਦੀਆਂ ਪਈਆਂ ਹੁਣ ਕੱਪੜਿਆਂ ਨੂੰ ਤੈਹਾਂ।
ਕੱਪੜੇ ਸੁੱਕ ਗਏ, ਧੁੱਪੋਂ ਧੁੱਪ ਏਦਾਂ ਦੀ ਸੀਗੀ।
ਹਾਂ, ਸੁੱਕ ਗਏ ਕੱਪੜੇ।
ਹੋਰ ਕੀ, ਪਲਕ ਚਲ ਗਈ ਆ ਟਿਊਸ਼ਨ, ਪਲਕ ਤਾਂ 4 ਵਜੇ ਦੀ ਗਈ ਆ।
ਹਾਂ।
ਪੁਰਾਣੀ ਫਰਿੱਜ ਸਾਫ਼ ਕੀਤੀ ਆ, ਮੈਂ ਕਿਹਾ, ਕਹਿੰਦੇ ਮੈਂ ਦੁਕਾਨੇ ਲੈ ਜਾਣੀ ਆ, ਹੁਣ ਮੈਂ ਸਾਫ਼ ਕਰਕੇ ਆਈ ਆ ਪਹਿਲਾਂ। ਮੈਂ ਕਿਹਾ ਸਾਫ਼ ਸੁਫ ਕਰਕੇ ਰੱਖ ਦਿੰਦੇ ਆ ਨਾ।
ਹੋਰ ਕੀ, ਦੁਕਾਨੇ ਚੱਲ ਜਾਣੀ ਉਹ। ਹਾਂ।
ਮੈਂ ਕਿਹਾ ਮਾਰ ਲਈ ਆ। ਆਹ ਕੱਪੜੇ ਨਾ ਹਰਮਨ ਦੇ ਅਲਮਾਰੀ 'ਚ ਰੱਖੇ ਆਈ ਆ।
ਠੀਕ ਹੈ।
ਉੱਥੇ ਉੱਦਾਂ ਵੀ ਪਜਾਮਾ ਤੇ ਟੀ-ਸ਼ਰਟ ਪਈ ਆ, ਉਹ ਵੀ ਅਲਮਾਰੀ ਦੇ ਵਿੱਚ ਹੀ ਰੱਖ ਲਈ।
ਉਹ ਬਾਹਰ ਪਏ ਆ। ਮੈਂ ਜਾਣਾ ਥੋੜੀ ਦੇਰ ਤੱਕ ਉੱਪਰ ਵੀਡੀਓ ਵੀਡੀਓ ਬਣਾਉਣ, ਤੇ ਰੱਖ ਦੋ, ਫਿਰ ਮੈਂ ਲੈ ਜਾਊਂਗੀ।
ਉਹ ਬਾਹਰ ਹੀ ਪਏ ਆ ਉਹ ਵੀ। ਅਲਮਾਰੀ ਦੇ ਵਿੱਚ ਰੱਖ ਲਈ ਕੱਪੜੇ।
ਉਹ ਉਦੋਂ ਤੁਸੀਂ ਉੱਤੇ ਰੱਖੇ ਆਂਦੇ ਨਾ।
ਉਹ ਮੈਂ ਸਵੇਰੇ ਲੈ ਗਈ ਸੀ, ਕੋਠੇ ਤੇ ਚੱਲੀ ਸੀਗੀ, ਮੈਂ ਕਰਕੇ ਫਿਰ ਲੈ ਗਈ।
ਠੀਕ ਹੈ, ਚਲੋ ਲਾ ਲਓ ਤੈਹਾਂ।
ਬਣਾਉਣਾ ਕੁਛ ਹੈ ਨਹੀਂਗਾ, ਸ਼ਾਮ ਨੂੰ ਗੋਭੀ ਦੀ ਸਬਜ਼ੀ ਬਣੀ ਪਈ ਆ। ਹੁਣ ਮੈਂ ਜਰਾ ਕੁ ਮਸ਼ੀਨ ਡਾਵਾਂ ਤੇ ਚਾਰ ਕੁ ਜਰਾ ਕੁ ਸੀਣਾ ਕੱਢੀਏ ਮਸ਼ੀਨ 'ਚ।
ਹੋਰ ਕੀ, ਚਲੋ।
ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਨਾਲੇ ਤਾਂ ਫਿਰ ਪੀਵਾਂਗੇ ਚਾਹ, ਮੰਮੀ ਬਣਾ ਕੇ ਪਿਲਾਊਗੀ ਚਾਹ, ਚਾਹ, ਚਾਹ।
ਚਾਹ, ਚਾਹ।
ਡੱਬਾ ਫੇਰ ਨਹੀਂ ਰੱਖਿਆ ਕੱਢ ਕੇ ਬਾਹਰ ਵਿੱਚ।
ਰੱਖ।
ਹੁਣ ਤਾਂ ਮੰਮੀ 6 ਵਜੇ ਆਣਾ। 6 ਵਜੇ ਡੱਬਾ ਰੱਖ ਦੇ ਕੱਢ ਕੇ ਦੁੱਧ ਵਾਲਾ ਬਾਹਰ। 6 ਵਜੇ ਆਣਾ ਤੇਰੇ ਮਾਸੜ ਨੇ।
ਚਾਹ ਬਣਾਉਣ ਫਿਰ ਮੈਂ ਰੱਖ
6 ਵਜੇ ਉਹਨਾਂ ਨੇ ਦੁੱਧ ਲਿਆਉਗੇ। ਪਤਾ ਕੀ ਹੋਇਆ, ਪਹਿਲਾਂ ਜਾਂਦੇ ਕਿੱਦਾਂ, ਤੁਸੀਂ ਚੱਲ ਗਏ ਥਰੈਡਿੰਗ ਕਰਾਉਣ, ਪਲਕ ਚਲੇ ਗਏ ਟਿਊਸ਼ਨ, ਇਹ ਬਹਿ ਗਏ। ਮੈਨੂੰ ਕਹਿੰਦੇ ਮੈਂ ਉਹਨਾਂ ਦੇ ਆਇਆ ਤੇ ਜਾਂਦਾ, ਚੱਲ ਤੂੰ ਕੱਲੀ ਆ ਘਰ, ਜਾ ਆਪਾਂ ਗੱਲਾਂ ਬਾਤਾਂ ਮਾਰਦੇ ਆ। ਤੇ ਅਸੀਂ ਉੱਤੇ ਬਾਅਦ ਚੋਂ ਹੁਣ ਪਲਕ ਆ ਗਈ, ਮੈਂ ਇਹਨੂੰ ਭੇਜ ਕੇ, ਜਦੋਂ ਪੱਲੂ ਆਈ ਕਾਪੀ ਲੈਣ ਦੁਬਾਰਾ, ਇਹਨੂੰ ਭੇਜ ਕੇ ਮੈਂ ਕਿਹਾ ਚੱਲ ਕੱਪੜੇ ਚੱਕ ਲਿਆਈਏ, ਕਹਿੰਦੇ ਚੱਲ ਨਾਲੇ ਕੱਪੜੇ ਚੱਕ ਲਿਆਨੇ ਆ। ਤੇ ਅਸੀਂ ਕੋਠੇ ਚੱਲ ਗਏ। ਫੇਰ ਜੇ ਘਰ ਜਾਂਦੇ ਤਾਂ ਉਦੋਂ ਤਾਂ ਡੋਲੂ ਦੇ ਹੀ ਦੇਣਾ ਸੀਗਾ। ਹੁਣ ਕਹਿੰਦੇ ਮੈਂ 6 ਵਜੇ, 6 ਵਜੇ ਤੋਂ ਬਾਅਦ ਆਵਾਂਗੇ।
ਹੋਰ ਕੋਈ ਗੱਲ ਨਹੀਂ, ਧੋ ਕੇ ਰੱਖ ਦੇਣਾ ਆਪਾਂ ਜਦੋਂ ਮਰਜ਼ੀ।
ਰੱਖ ਦੇ ਜਦੋਂ ਮਰਜ਼ੀ ਹੈ ਨਾ, ਦੁੱਧ ਲਿਆ ਦੂਗੇ।
ਹਾਂਜੀ।
ਜਦੋਂ 8 ਵਜੇ ਜਾਂਦੇ ਨਾ, ਉਦੋਂ ਦੁੱਧ ਆਉਂਦਾ ਹੁੰਦਾ ਹੈ ਤੇ ਉਦੋਂ ਮਿਲਦਾ ਨਹੀਂ ਹੈਗਾ ਦੁੱਧ ਫੇਰ। ਠੀਕ। ਖੜਨਾ ਬਹੁਤ ਪੈਂਦਾ, ਰਸ਼ ਬਹੁਤ ਹੁੰਦਾ ਹੈ।
ਠੀਕ ਹੈ।
ਸਾਰੇ ਫੇਰ ਕਹੋਗੇ 9 ਵਜੇ ਆਈਓ, ਫੇਰ ਬਾਰ-ਬਾਰ ਗੇੜੇ 7 ਵਜੇ ਵੱਜਦੇ ਆ।
9 ਵਜੇ ਕਹਿੰਦੇ।
ਚਲੋ, ਲਾ ਲਓ ਤੈਹਾਂ।
ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਅਸੀਂ ਲਾ ਲਈਏ ਤੈਹਾਂ ਸ਼ੈਹਾਂ ਤੇ ਮਿਲਦੇ ਆ ਜੀ ਤੁਹਾਨੂੰ ਫਿਰ।
ਹੁਣ ਹੋ ਗਿਆ 7:30। ਹੋਰ ਮੰਮਾ ਫਿਰ?
ਹਾਂਜੀ।
ਕਿੱਦਾਂ?
ਵਧੀਆ ਵਧੀਆ। ਬਸ ਅੱਜ ਵਲੌਗ ਸ਼ਾਮ ਦਾ ਬਣਿਆ ਨਹੀਂ ਹੈਗਾ, ਅਸੀਂ ਆਪਣੇ ਆਪਣੇ ਕੰਮਾਂ ਤੇ ਲੱਗੇ ਸੀਗੇ, ਸੂਟ ਦੇਣਾ।
ਤੁਹਾਡੇ ਆਪਣੇ ਸਾਪੇ ਪੈਂਦੇ ਰਹਿੰਦੇ ਆ।
ਛਿਪਕਲੀ ਆ ਗਈ ਬੈੱਡ ਦੇ ਉੱਤੇ।
ਉਧਰ ਆ ਗਈ ਛਿਪਕਲੀ।
ਬੈੱਡ ਦੇ ਉੱਤੇ ਛਿਪਕਲੀ ਚੜ ਗਈ ਤੇ ਇਹ ਚੀਕਾਂ ਮਾਰਦੀ ਆਈ, ਕਹਿੰਦੀ ਛਿਪਕਲੀ ਬੈੱਡ ਤੇ ਚੜੀ ਹੋਈ ਆ। ਮੈਂ ਫਿਰ ਟਾਵਲ ਦੇ ਨਾਲ ਚੱਕੀ ਚੱਕ ਕੇ ਬਾਹਰ ਸੁੱਟਿਆ ਤੇ ਹੁਣ ਮੈਂ ਚੱਦਰ ਬੈੱਡ ਸ਼ੀਟ ਲਾਹ ਕੇ ਆਈ ਆ ਤੇ ਮੈਂ ਕਿਹਾ ਹੁਣ ਜਾ ਕੇ
ਇਹਦੀ ਬੈੱਡ ਸ਼ੀਟ ਮੰਮੀ ਨੇ ਲਾਹ ਦਿੱਤੀ ਯਾਰ, ਪਤਾ ਨਹੀਂ ਛਿਪਕਲੀ ਕਿੱਥੋਂ ਆਈ। ਆ ਰੱਖੋ। ਹੋਰ ਹੁਣ ਮੰਮਾ ਖਾਂਦੇ ਪਏ ਆ ਇੱਧਰ ਸੇਬ।
ਹਾਂ।
ਖਾਣੀ ਆ, ਖਾਣੀ ਖਾਣੀ, ਮੈਂ ਵੀ ਖਾਣੀ। ਉਧਰ ਦੀਦੀ ਵੀ ਆ ਗਈ ਆ।
ਲਾਸਟ ਰਹਿ ਗਿਆ ਐਪਲ।
ਜੀ, ਥਮਸ ਅਪ।
ਫਰਿੱਜ 'ਚ ਰੱਖੇ ਭਰਾਵਾ।
ਫਰਿੱਜ ਭਰਾਵਾ ਠੰਡਾ ਹੀ ਬੜਾ ਕਰਦੀ ਆ।
ਦੰਦ ਠਰ ਗਏ ਮੇਰੇ ਤਾਂ।
ਦੁਪਹਿਰੇ ਤਾਂ ਮੈਂ ਬਰਫ਼ ਖਾਧੀ ਸੀ।
ਭਰਾਵਾ, ਫਰਿੱਜ ਨਵੀਂ ਨਵੀਂ ਫਰਿੱਜ ਆ ਯਾਰ, ਉੱਥੇ ਬਰਫ਼ ਖਾਧੀ, ਬੜਾ ਮਜ਼ਾ ਆਇਆ।
ਉਹ ਪੂਰੀ ਟਰੇ ਭਰ ਦਿੱਤੀ ਬਰਫ਼ ਦੀ ਮੈਂ।
ਏਦਾਂ ਖੋਲੀ ਉਹ ਐ ਪੂਰੀ ਟਰੇ 'ਚ ਬਰਫ਼ ਭਰ ਗਈ। ਫਿਰ ਹੁਣ ਵੇਸਟ ਥੋੜੀ ਕਰਨੀ ਸੀ, ਫਿਰ ਖਾ ਲਈ ਆਪਾਂ।
ਤੇ ਜਦੋਂ ਕੋਈ ਨੋਜੀ ਵਗਣੀ ਆ।
ਨੂਜੀ ਨੂਜੀ ਏਦਾਂ ਨਹੀਂ ਕੋਈ ਹੁੰਦਾ ਹੈਗਾ, ਆਪਾਂ ਨੂੰ ਕੁਛ ਨਹੀਂ ਹੁੰਦਾ ਹੈਗਾ।
ਕਿਉਂ ਨਹੀਂ ਹੁੰਦਾ?
ਕੁਛ ਨਹੀਂ ਹੁੰਦਾ ਆਪਾਂ ਨੂੰ। ਬਸ ਹੋ ਗਿਆ, ਚਲੋ ਬਾਏ ਬਾਏ ਗਾਇਸ।
ਅੰਦਰ ਆਇਆ। ਲਓ ਜੀ, ਤੇ ਤੇਰੀ ਏ।
ਮੇਰੇ ਲਈ ਵੀ ਆਈ ਲਿਆਂਦੀ?
ਸਾਰੇ ਵਾਸਤੇ ਆਈ ਏ।
ਅੱਛਾ, ਸਾਰਿਆਂ ਲਈ ਆਈ।
ਸਾਰਿਆਂ ਵਾਸਤੇ ਆਈ ਏ।
ਮੈਂ ਕਿਹਾ ਸ਼ਾਇਦ
ਉਹ ਜਾ ਹੀ ਲੈ, ਪੰਮੂ ਦੀ ਰਹਿ ਗਈ।
ਰਾਜੂ ਮੇਰੇ ਕੋਲ।
ਤੈਨੂੰ ਮੰਨੀ ਤੇਰਾ, ਚੱਲ ਫਿਰ ਸਨੈਪ ਪਾ ਲਾ ਹੁਣ। ਹੈਗੀ ਆ।
ਪਤਾ ਹੀ ਆ।
ਦੇਖੋ ਜੀ, ਰੋਟੀ ਪਾਣੀ ਅਸੀਂ ਖਾਧਾ ਨਹੀਂ, ਰੋਟੀ ਖਾਣ ਤੋਂ ਪਹਿਲਾਂ ਹੀ ਅਸੀਂ ਖਾਣ ਲੱਗੇ ਕੌਫੀ। ਉਦੋਂ ਇਹਨਾਂ ਨੇ ਖਾਧੀ ਸੀ ਉੱਥੇ ਪਲਕ, ਉਹਨਾਂ ਨੂੰ ਬੜੀ ਸਵਾਦ ਲੱਗੀ ਸੀ।
ਤੂੰ ਡਾਂਸ ਕਿੱਥੇ ਕਰਦੀ ਪੈਂਦੀ ਆ?
ਮੰਮੀ ਨਾ, ਮੰਮੀ ਏਦਾਂ ਦੀ ਨਾ ਖਾਈਦਾ।
ਏਦਾਂ ਬੇਇੱਜ਼ਤੀ ਨਾ ਕਰੋ ਕੁੜੀ ਦੀ। ਆਓ ਬਈ। ਮੰਮੀ, ਦੇਖ ਆ ਕਿੱਦਾਂ ਦੀ ਆ।
ਇਹਦੇ ਕੋਲ ਆ ਗਈ ਸਨੈਪ।
ਚਲੋ।
ਦੇਖੋ ਤਾਂ ਸਹੀ।
ਹਾਂਜੀ, ਲਓ ਜੀ, ਇੱਧਰ ਟਾਈਮ ਹੋ ਗਿਆ ਜੀ 8:43 ਤੇ ਹੁਣ ਹਾਂਜੀ, ਕਿੱਦਾਂ ਜੀ, ਕਰੋ ਫਿਰ ਰੋਟੀ ਪਾਣੀ ਦਾ ਕੋਈ, ਆਪਾਂ ਮੁੜ ਕੇ ਅੱਜ ਮੂਵੀ ਦੇਖਣੀ ਫਿਰ ਭੂਤਾਂ ਭਾਤਾਂ ਵਾਲੀ ਇੱਕ।
ਪੂਰੀ ਖਾਣੀ ਨਾਲ?
ਪੂਰੀਆਂ ਖਾਣੀਆਂ, ਹਾਂ।
ਗੋਭੀ ਨਾਲ?
ਗੋਭੀ ਨਾਲ ਪੂਰੀਆਂ। ਨਹੀਂ, ਰੋਟੀ ਨਹੀਂ, ਪੂਰੀਆਂ।
ਨਾਲ ਚਾਹ?
ਚਾਹ ਬਣਾ ਲਓ ਮਾੜੀ ਮਾੜੀ, ਪੀ ਲਾਂਗੇ।
ਹਾਏ ਯਾਰ, ਢਿੱਡ ਕੀ ਕਰੂਗਾ, ਕਦੀ ਵਿਚਾਰਾ ਠੰਡਾ ਤੇ ਕਦੀ ਤੱਤਾ। ਉਹਨੂੰ ਪਹਿਲਾਂ ਡਿਸਾਈਡ ਕਰ ਦੋ, ਠੰਡਾ ਹੋਵਾਂਗੇ ਤੱਤਾ।
ਉਹ ਆਈਸਕ੍ਰੀਮ ਖਾਧੀ ਨੂੰ ਟਾਈਮ ਹੋ ਗਿਆ ਹੁਣ।
ਲੈ ਠੰਡਾ, ਉੱਪਰ ਤੇ ਪੂਰੀ ਤਲੀ ਹੋਈ, ਉੱਪਰ ਤੇ ਚਾਹ। ਪੂਰੀ ਨੂੰ ਆਈਸਕ੍ਰੀਮ ਨੂੰ ਠੰਡੀ ਕਰ ਦਿੱਤੀ, ਉੱਪਰ ਤੇ ਤੱਤੀ। ਉਹ ਵਿਚਾਰੀ ਨੇ ਕੀ ਕਰੂਗੀ?
ਉਹਦੀ ਆਵਾਜ਼ ਨਹੀਂ ਨਿਕਲਦੀ ਪਈ, ਗੱਲ ਕਰਦੀ ਸੀ।
ਤੇ ਪੇੜੀਆਂ ਕਹਿੰਦੇ ਚਾਹ ਚਾਹ ਬਣਾ। ਮੈਂ ਕਿਹਾ ਪਹਿਲਾਂ ਡਿਸਾਈਡ ਕਰੋ, ਢਿੱਡ ਵਿਚਾਰਾ ਕੀ ਕਰੂਗਾ, ਕਦੀ
ਪਹਿਲਾਂ ਆਈਸਕ੍ਰੀਮ, ਉੱਤੋਂ ਦੀ ਚਾਹ।
ਉੱਤੋਂ ਦੀ ਪੂਰੀਆਂ।
ਅੰਦਰ ਜਾ ਕੇ ਕੀ ਹੋਊਗਾ?
ਅੰਦਰ ਹੜਬੜਾ ਚੱਲ ਘੱਟ ਬਲਾ ਚੱਲ।
ਚਲੋ ਬਣਾਓ ਮਾਤਾ ਪੂਰੀਆਂ ਵੇ ਤੇ।
ਢਿੱਡ ਨੇ ਕਹਿਣਾ ਗਲਤ ਬੰਦੇ ਤੇ ਲੱਗ ਗਿਆ।
ਏ ਕੁੜੀਏ, ਤੂੰ ਬਣਾ ਚਾਹ, ਮਾਤਾ ਤੁਸੀਂ ਬਣਾਓ ਪੂਰੀਆਂ।
ਤੇ ਮੈਂ ਕੀ ਕਰੂੰਗੀ?
ਤੂੰ ਪਰੋਸ ਕੇ ਲਿਆ ਪਤੀ ਦੇਵ ਲਈ।
ਲੈ ਦੱਸ, ਕਿੱਡੀਆਂ ਦੋ ਪੂਰੀਆਂ ਖਾਣੀਆਂ ਨੇ, ਪਤੀ ਦੇਵ ਨੇ ਕਿਤੇ 15-20 ਖਾਣੀਆਂ ਨੇ ਪੂਰੀਆਂ।
ਤਿੰਨ ਬਸ।
ਉਹ ਕਹਿੰਦੀ ਮੈਂ ਰੋਟੀ ਨਹੀਂ ਖਾਣੀ ਹੈਗੀ।
ਫਿਰ ਪੂਰੀ ਖਾਓਗੀ ਤੂੰ ਵੀ? ਇਹ ਮੋਟੀ, ਪੂਰੀ ਤਾਂ ਖਾਓਗੀ? ਲਓ ਜੀ, ਚੱਲ ਛੱਡ ਪਰੇ, ਉਹਨੇ ਨਹੀਂ ਖਾਣੀ ਨਾ, ਆਪਾਂ ਤਾਂ ਖਾਂਦੇ ਨਾ ਦੋ ਦੋ ਤਿੰਨ ਤਿੰਨ ਪੂਰੀਆਂ।
ਇਹਨੇ ਜਿਹੜੀ ਦੁਪਹਿਰੇ ਰੋਟੀ ਬਣਵਾਈ, ਹਲੇ ਦੋ ਫੁਲਕੇ ਪਏ ਆ।
ਚੱਲ ਛੱਡ ਤੂੰ ਉਹ ਫੁਲਕੇ ਫਲਕਿਆਂ ਨੂੰ ਹੁਣ।
ਹੈਂ?
ਤੇ ਚਲੋ।
ਔਰ ਫਿਰ ਅਸੀਂ ਪੂਰੀ ਖਾ ਲੈਂਦੇ ਆ।
ਪੂਰੀ ਖਾਓ ਸਾਰੇ ਜਣੇ, ਬਣਾਓ ਰੋਟੀ ਰਾਟੀਆਂ ਤੇ ਪੂਰੀਆਂ ਪਾਰੀਆਂ ਬਣਾਓ, ਖਾਈਏ ਉਹਦੇ ਨਾਲ ਗੋਭੀ ਦੀ ਸਬਜ਼ੀ ਨਾਲ। ਤੇ
ਵਿਚਾਰਾ ਕਨਫਿਊਜ਼ ਕੀਤਾ, ਡਾਕਟਰ ਕਹਿੰਦੇ ਆ, ਤਲੀ ਚੀਜ਼ ਰਾਤ ਨੂੰ ਨਾ ਖਾਓ। ਦਹੀਂ
ਦਹੀਂ ਲੈ ਕੇ ਆਇਆ, ਮੈਨੂੰ ਪਤਾ ਸੀ ਤੁਹਾਡੇ ਦਹੀਂ ਤੋਂ ਬਗੈਰ ਲੰਘਣੀ ਨਹੀਂ।
ਨਹੀਂ, ਪਕੌੜੀਆਂ ਹੁਣ ਕਿੱਥੇ?
ਹੈਂ? ਮੈਨੂੰ ਪਤਾ ਸੀ ਤੁਹਾਡੇ ਦਹੀਂ ਤੋਂ ਬਗੈਰ ਲੰਘਣੀ ਨਹੀਂ। ਦਹੀਂ ਲੈ ਕੇ ਆਇਆ ਮੈਂ।
ਚਲੋ ਬਣਾਓ ਫਿਰ, ਮਿਲਦੇ ਆ ਜੀ। ਓਕੇ ਜੀ, ਮਿਲਦੇ ਆ ਜੀ ਤੁਹਾਨੂੰ ਰੋਟੀ ਤੇ। ਆਹ ਦੇਖੋ ਜੀ, ਖਾ ਪੀ ਕੇ ਇਦਾਂ ਹੀ ਸੁੱਟ ਦਿੰਦੇ ਆ। ਹੈਂ?
ਮੈਨੂੰ ਤੁਸੀਂ ਵੀ ਫੜਾ ਦੋ
ਆ ਲੈ ਫੜ, ਆ ਲੈ ਫੜ। ਖਾ ਪੀ ਕੇ ਇਦਾਂ ਹੀ ਸੁੱਟ ਦਿੰਦੇ ਆ। ਤੇ ਲਓ ਜੀ, ਇੱਧਰ ਰੋਟੀ ਆ ਗਈ ਆ ਜੀ ਸਾਡੀ ਪੂਰੀਆਂ ਦੇ ਨਾਲ ਗੋਭੀ ਦੀ ਸਬਜ਼ੀ। ਤੇ ਲਓ ਜੀ, ਅੱਜ ਆ ਜਾਣਾ ਮਜ਼ਾ ਖਾ ਕੇ ਪੂਰਾ। ਤੇ ਚਾਹ ਵੀ ਲੈ ਆਓ ਬਈ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਖਾ ਕੇ ਮਿਲਦੇ ਆ ਜੀ ਹੁਣ ਤੇ ਫਿਰ ਕਰਦੇ ਆ ਬਲੌਗ ਦਾ ਆਪਾਂ ਐਂਡ। ਇੱਧਰ ਵੀ ਆ ਗਏ ਆ ਜੀ ਦਹੀਂ ਦੇ ਨਾਲ ਲੈ ਕੇ ਦਹੀਂ ਵੀ। ਤੇ ਚਾਹ ਨਹੀਂ ਬਣੀ ਅਜੇ?
ਲਿਆਉਣ ਲੱਗੀ ਆ।
ਚਲੋ ਜੀ, ਚਲੋ ਹੁਣ ਮਿਲਦੇ ਆ ਜੀ ਖਾ ਪੀ ਕੇ ਫਿਰ। ਹੈ ਮੋਟੀ, ਤੈਨੂੰ ਕੀ ਹੋਇਆ? ਇਦਾਂ ਪਈ ਆ, ਇਦਾਂ ਬੈਠੀ, ਕੀ ਗੱਲ? ਆਹੋ ਜੀ, ਇੱਧਰ ਦੇਖੋ ਕਿੱਦਾਂ ਵੀਡੀਓ ਦੇਖਣ ਡਈ ਆ ਰੀਲਾਂ। ਟਾਈਮ ਹੋ ਗਿਆ ਜੀ 9:30 ਦਾ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਇਹ ਦੇਖੋ, ਇਹ ਹਜੇ ਤੱਕ ਨਹੀਂ ਹਿੱਲੀ, ਉੱਥੇ ਹੀ ਫੋਨ ਲੈ ਕੇ ਆਪਣੀ ਵੀਡੀਓ ਦੇਖਣ ਡਈ ਆ। ਤੇ ਲਓ ਜੀ, ਇੱਧਰ ਵੀ ਸਾਰੇ ਜਣੇ ਹੋ ਗਏ ਆ ਤੇ ਹਾਂਜੀ, ਤੁਸੀਂ ਕਰੋ ਜੀ ਬਲੌਗ the and ਫਿਰ।
ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਹਾਂ ਕੱਲ ਤੁਹਾਨੂੰ ਫਿਰ ਇੱਕ ਨਵੇਂ ਬਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਫਿਰ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.